ਪੰਜਾਬ ਦੇ ਹਾਕਮ ਦਾ ਹੁਕਮ ਆਇਆ, ਉਹ ਮਹਾਰਾਣੀ ਜਿੰਦਾ ਜਿਹੜੀ ਸੈਂਕੜਿਆਂ ਗੋਲੀਆਂ ਨੂੰ ਨਾਲ ਲੈ ਕੇ ਕਦੇ ਸੈਰ ਨੂੰ ਜਾਇਆ ਕਰਦੀ ਸੀ, ਜਿਹਦੇ ਹੁਕਮ ਨਾਲ ਮਹਾਰਾਜੇ ਰਣਜੀਤ ਸਿੰਘ ਦੇ ਅਨੇਕਾਂ ਕਰਮਚਾਰੀ ਕੰਬਦੇ ਸਨ, ਉਹਦੀ ਤਲਾਸ਼ੀ ਸਾਰੇ ਕੱਪੜੇ ਲਾਹ ਕੇ ਕੀਤੀ ਗਈ। ਜਿਵੇਂ ਦ੍ਰੋਪਦੀ ਚੀਰ ਲੱਥਣ ਵੇਲੇ ਰੋਈ ਸੀ, ਮਹਾਰਾਣੀ ਜਿੰਦਾ ਤਲਾਸ਼ੀ ਵੇਲੇ ਕਿਵੇਂ ਕੁਰਲਾ ਰਹੀ ਹੈ, ਮੇਰੇ ਸਾਥੀ ਉਸ ਵੇਲੇ ਦਾ ਸੀਨ ਇਉਂ ਬਿਆਨ ਕਰ ਰਹੇ ਹਨ।
ਧੋਖੇ ਨਾਲ ਜੋ ਹਾਕਮ ਬਣਿਆ, ਹੁਕਮ ਚਲਾਉਂਦਾ ਤੱਕ ਲਿਆ। ਇੱਜ਼ਤ ਜਾਣੋਂ ਬਚਾਉਣ ਵਾਸਤੇ ਕਈਆਂ ਮੋਹਰਾ ਫੱਕ ਲਿਆ।
ਉਹ ਸੌਣ ਮਹੀਨੇ ਰੁਕੇ ਬੋਲਣੋਂ ਪੈਲ ਪਲਾਤੀ ਮੋਰਾਂ ਨੇ, ਧੱਕੋ ਜੋਰੀ ਮਹਾਰਾਣੀ ਦੀ ਕਰੀ ਤਲਾਸ਼ੀ ਚੋਰਾਂ ਨੇ।
ਧੋਖੇ ਨਾਲ ਜੋ ਹਾਕਮ ਬਣਿਆ, ਹੁਕਮ ਚਲਾਉਂਦਾ ਤੱਕ ਲਿਆ। ਇੱਜ਼ਤ ਜਾਣੋਂ ਬਚਾਉਣ ਵਾਸਤੇ ਕਈਆਂ ਮੋਹਰਾ ਫੱਕ ਲਿਆ।
ਉਹ ਸੌਣ ਮਹੀਨੇ ਰੁਕੇ ਬੋਲਣੋਂ ਪੈਲ ਪਲਾਤੀ ਮੋਰਾਂ ਨੇ, ਧੱਕੋ ਜੋਰੀ ਮਹਾਰਾਣੀ ਦੀ ਕਰੀ ਤਲਾਸ਼ੀ ਚੋਰਾਂ ਨੇ।
ਬਨਾਰਸ ਦੀ ਜੇਲ੍ਹ ਦੇ ਅੰਦਰ ਹੋਈਆਂ ਨੇ ਅਣਹੋਈਆਂ ਕਈ, ਦੇਹ ਜਿਉਂਦਾ ਰੱਖਣ ਬਦਲੇ ਜਿੰਦਾਂ ਰੁਲ ਕੇ ਮੋਈਆਂ ਕਈ।
ਉਹ ਹਿੱਸਾ ਸੀ ਚਾਹੇ ਹੋਰ ਕਿਸੇ ਦਾ, ਹੱਕ ਸਾਂਭ ਲੈ ਹੋਰਾਂ ਨੇ, ਧੱਕੋ ਜੋਰੀ ਮਹਾਰਾਣੀ ਦੀ ਕਰੀ ਤਲਾਸ਼ੀ ਚੋਰਾਂ ਨੇ।
ਜਿਹਦਾ ਕੱਲ ਹੁਕਮ ਸੀ ਚੱਲਦਾ, ਨਾਲ ਹੁਕਮ ਦੇ ਡੱਕੀ ਓ। ਜਿਹਦਾ ਕੱਲ ਹੁਕਮ ਸੀ ਚੱਲਦਾ, ਨਾਲ ਹੁਕਮ ਦੇ ਡੱਕੀ ਓ। ਕੱਲ ਉਹਦੇ ਸੀ ਨੌਕਰ ਜਿਹੜੇ, ਅੱਜ ਬਣੇ ਸੀ ਸ਼ੱਕੀ ਓ।
ਉਹ ਸਿੱਖ ਰਾਜ ਦੀ ਕਰਦੀ ਖੇਤੀ ਖਾਲੀ ਕਰਦਿਆਂ ਢੋਰਾਂ ਨੇ, ਧੱਕੋ ਜੋਰੀ ਮਹਾਰਾਣੀ ਦੀ ਕਰੀ ਤਲਾਸ਼ੀ ਚੋਰਾਂ ਨੇ।
ਮਹਾਰਾਜੇ ਦੇ ਜੂੰਦਾਂ ਜਿਹੜੇ, ਮਹਾਰਾਜੇ ਦੇ ਜੂੰਦਾਂ ਜਿਹੜੇ ਆਖਿਓ ਤਾਂ ਨਾ ਕਰਦੇ ਸੀ, ਈਰਖਾਵਾਦੀ ਉਸ ਰਾਣੀ ਤੋਂ ਮਨ ਮੰਨੇ ਡਨ ਭਰਦੇ ਸੀ।
ਓਏ ਅੰਨ ਵੰਡਣ ਤੋਂ ਕਰ ਦਿੱਤੇ ਸੀ ਬੂਹੇ ਬੰਦ ਸਟੋਰਾਂ ਨੇ, ਧੱਕੋ ਜੋਰੀ ਮਹਾਰਾਣੀ ਦੀ ਕਰੀ ਤਲਾਸ਼ੀ ਚੋਰਾਂ ਨੇ।
ਓ ਪਾਂਡੋ ਪਤਨੀ ਜਿਵੇਂ ਦਰੋਪਤੀ, ਪਾਂਡੋ ਪਤਨੀ ਜਿਵੇਂ ਦਰੋਪਤੀ ਚੀਰ ਲੱਥਣ ਤੇ ਰੋਈ ਸੀ। ਤਰਲੇ ਕੀਤੇ ਜਿੰਦਾ ਰਾਣੀ, ਕਿਸੇ ਨੂੰ ਗੱਲ ਨਾ ਪੋਈ ਸੀ।
ਓ ਹੰਸਾਂ ਦਾ ਸਰਵਰ ਦਾ ਕੰਡਾ, ਹੰਸਾਂ ਦਾ ਸਰਵਰ ਦਾ ਕੰਡਾ ਮੱਲਿਆ ਆਣ ਲੰਡੋਰਾਂ ਨੇ, ਧੱਕੋ ਜੋਰੀ ਮਹਾਰਾਣੀ ਦੀ ਕਰੀ ਤਲਾਸ਼ੀ ਚੋਰਾਂ ਨੇ।
ਸਿੱਖ ਰਾਜ ਦੇ ਰਾਖੇ ਬੰਦਿਆਂ ਤੋੜੇ ਜਿੰਦੇ ਖਜ਼ਾਨੇ ਦੇ, ਸਿੱਖ ਰਾਜ ਦੇ ਰਾਖੇ ਬੰਦਿਆਂ ਤੋੜੇ ਜਿੰਦੇ ਖਜ਼ਾਨੇ ਦੇ। ਅੰਗਰੇਜ਼ਾਂ ਨੇ ਉੱਕੇ ਨ ਮੰਨੇ ਵੈਦੇ ਗੂੜ ਯਾਰਾਨੇ ਦੇ।
ਉਹ ਸਿੱਖ ਰਾਜ ਦੀ ਚੜੀ ਪਤੰਗ ਦਾ ਸਾਥ ਨਾ ਦਿੱਤਾ ਡੋਰਾਂ ਨੇ, ਤੱਕੋ ਜੋਰੀ ਮਹਾਰਾਣੀ ਦੀ ਕਰੀ ਤਲਾਸ਼ੀ ਚੋਰਾਂ ਨੇ।
ਵਫਾਦਾਰੀ ਦਾ ਵਾਅਦਾ ਕਰਕੇ ਬਣ ਗਏ ਨਿਮਕ ਹਰਾਮੀ ਓ, ਆਉਣ ਵਾਲੀਆਂ ਗੱਲਾਂ ਦੱਸਦੇ ਬਣ ਕੇ ਅੰਤਰਜਾਮੀ ਓ।
ਉਹ ਗੁੱਸੇ ਹੋ ਗਏ ਚੰਦ ਦੇ ਵੱਲੋਂ ਮੋੜੇ ਮੁਖ ਚਕੋਰਾਂ ਨੇ, ਤੱਕੋ ਜੋਰੀ ਮਹਾਰਾਣੀ ਦੀ ਕਰੀ ਤਲਾਸ਼ੀ ਚੋਰਾਂ ਨੇ।
ਓ ਰਾਜ ਲੈਣ ਦੀਆਂ ਕਰੇ ਸਕੀਮਾਂ, ਰਾਜ ਲੈਣ ਦੀਆਂ ਕਰੇ ਸਕੀਮਾਂ, ਇਹਨੂੰ ਦੇਸ਼ ਨਿਕਾਲਾ ਦੋ, ਇਹਦੇ ਦੇਸ਼ ਚੋਂ ਕੱਢੋ ਇਸ ਨੂੰ, ਮੁਆਵਜ਼ਾ ਥੋੜਾ ਬਾਲਾ ਦੋ।
ਉਹ ਲਿਖ ਕੇ ਦੇਤਾ ਰਾਜ ਕਿਸੇ ਨੂੰ, ਲਿਖ ਕੇ ਦੇਤਾ ਰਾਜ ਕਿਸੇ ਨੂੰ, ਆਗੂ ਟਗੇ ਵਟੋਰਾਂ ਨੇ, ਤੱਕੋ ਜੋਰੀ ਮਹਾਰਾਣੀ ਦੀ ਕਰੀ ਤਲਾਸ਼ੀ ਚੋਰਾਂ ਨੇ।
ਉਹ ਬਨਾਰਸ ਤੋਂ ਚਨਾਰ ਦੇ ਵੱਲੇ ਚਾਲੀ ਪਾਤੀ ਰਾਣੀ ਦੀ, ਕੱਲ ਸੀ ਜਿਹੜੀ ਰਾਜ ਦੀ ਵਾਰਸ ਅੱਜ ਵਿਰੋਧੀ ਜਾਣੀ ਦੀ।
ਉਹ ਜੋ ਮਰਨੇ ਲਈ ਤਿਆਰ ਖੜੇ ਸੀ ਦਿਲ ਬਦਲਾ ਤੇ ਮੋਹਰਾਂ ਨੇ, ਤੱਕੋ ਜੋਰੀ ਮਹਾਰਾਣੀ ਦੀ ਕਰੀ ਤਲਾਸ਼ੀ ਚੋਰਾਂ ਨੇ।
ਰੈਜ਼ੀਡੈਂਟ ਅੰਗਰੇਜ਼ ਦਾ ਆਰਡਰ ਹੁਕਮੀ ਪੂਰਾ ਕੀਤਾ ਗਿਆ, ਕਾਗਜ਼ ਜੋ ਵੀ ਮਿਲਿਆ ਕੋਲੋਂ ਉਹ ਪੜਤਾਲ ਲਈ ਲੀਤਾ ਗਿਆ।
ਉਹ ਜੋਗੀ ਵਾਂਗ ਗੁਰਮੁਖਾ ਭਾਣਾ ਮੰਨ ਲਿਆ ਜਿੰਦ ਕੌਰਾਂ ਨੇ, ਤੱਕੋ ਜੋਰੀ ਮਹਾਰਾਣੀ ਦੀ ਕਰੀ ਤਲਾਸ਼ੀ ਚੋਰਾਂ ਨੇ ਬਈ, ਕਰੀ ਤਲਾਸ਼ੀ ਚੋਰਾਂ ਨੇ।